ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਕਿ ਜੇ ਤੁਸੀਂ ਆਸਟ੍ਰੇਲੀਆ ਦੇ ਵਿੱਚ Business ਸ਼ੁਰੂ ਕਰਨਾ ਤਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਸਾਡੀ ਪਹਿਚਾਣ ਇਹੀ ਹੈ ਕਿ ਜਦੋਂ ਅਸੀਂ ਆ ਜਾਂਦੇ ਹਾਂ ਆਸਟ੍ਰੇਲੀਆ ਦੇ ਵਿੱਚ, ਸ਼ੁਰੂ ਸ਼ੁਰੂ 'ਚ ਜੋਬ ਕਰਦੇ ਹਾਂ ਅਤੇ ਉਸ ਤੋਂ ਬਾਅਦ 'ਚ ਆਪਣਾ ਕੋਈ Business ਸੈਟਅਪ ਕਰਨਾ ਚਾਹੁੰਦੇ ਹਾਂ। ਆਪਣੀ ਗਰੋਥ ਦੇ ਲਈ, ਇਹ ਕਹਿ ਲਓ ਫਲੈਕਸੀਬਿਲਿਟੀ ਦੇ ਲਈ, ਜਾਂ ਕਹਿ ਲਓ ਜ਼ਿਆਦਾ ਪੈਸਾ ਕਮਾਉਣ ਦੇ ਲਈ। ਪਰ ਜਦੋਂ ਅਸੀਂ Business ਸ਼ੁਰੂ ਕਰਦੇ ਹਾਂ, ਸਾਨੂੰ ਕਈ ਵਾਰ ਇਹ ਨਹੀਂ ਪਤਾ ਲੱਗਦਾ ਕਿ Business ਸ਼ੁਰੂ ਕਿਵੇਂ ਕਰਨਾ, ਰਜਿਸਟਰਡ ਕਿਵੇਂ ਕਰਨਾ ਅਤੇ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ। ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਕਿ Business ਜਦੋਂ ਸਟਾਰਟ ਕਰਨਾ, ਇਹ ਦੇਖਣਾ ਵੀ ਕਿਸ ਤਰ੍ਹਾਂ ਦਾ Business ਹੈ, ਕਿੰਨਾ ਕੁ 'ਚੋਂ ਪ੍ਰੋਫਿਟ ਹੋ ਸਕਦਾ, ਕਿੱਥੋਂ ਕੁ ਤੱਕ ਟਰਨਓਵਰ ਜਾ ਸਕਦਾ, ਤੁਹਾਡਾ ਗੋਲ ਕੀ ਹੈ ਅਤੇ ਐਂਡ 'ਤੇ ਤੁਸੀਂ ਇਹ Business ਨਾਲ ਕੀ ਕਰਨਾ। ਹੁਣ ਜੇ ਤਾਂ ਛੋਟਾ ਜਿਹਾ Business ਹੈ, ਜਿਸ ਤਰ੍ਹਾਂ ਟੈਕਸੀ ਚਲਾਉਣੀ ਆ ਜਾਂ ਊਬਰ ਡਰਾਈਵ ਕਰਨੀ ਆ, ਜਾਂ ਫਿਰ ਸੋਲ ਤੁਸੀਂ ਇੱਕ ਬੰ ਇੱਕ ਆਪਣੇ ਆਪ ਨਾਲ ਤੁਸੀਂ as a owner truck drive ਕਰਨਾ ਹੈਗਾ, ਇੱਕੋ ਹੀ ਟਰੱਕ ਰੱਖਣਾ, ਤਾਂ ਤੁਹਾਨੂੰ ਲੱਗਦਾ ਵੀ ਟਰਨਓਵਰ ਅਰਾਊਂਡ ਲੱਖ ਡਾਲਰ ਦੇ ਕਰੀਬ ਹੋ ਜਾਏਗਾ ਮੈਕਸੀਮਮ ਅਤੇ ਪ੍ਰੋਫਿਟ ਜਿਹੜਾ ਹੈ ਪੰਜਾਹ ਸੱਠ ਹਜ਼ਾਰ ਤੋਂ ਨਹੀਂ ਵੱਧਦਾ। ਫਿਰ ਤੁਹਾਡਾ ਬੈਸਟ ਤਰੀਕਾ ਹੈਗਾ ਕਿ ਤੁਸੀਂ Sole Trader Business ਜਿਹੜਾ ਉਹ personal A B N registered ਕਰਾ ਲਓ, ਤਾਂ ਇਹ ਤੁਹਾਡੇ ਲਈ ਬੈਸਟ ਆ। ਪਰ ਜੇ ਤੁਹਾਨੂੰ ਲੱਗਦਾ ਤੁਹਾਡਾ ਟਰਨਓਵਰ, ਮਤਲਬ ਜਿੰਨਾ ਤੁਹਾਨੂੰ ਕਲਾਇੰਟ ਤੋਂ ਪੈਸਾ ਆ ਰਿਹਾ, ਜਿੰਨਾ ਤੁਸੀਂ ਕਮਾ ਰਹੇ ਆ ਖਰਚਿਆਂ ਤੋਂ ਪਹਿਲਾਂ, ਐਕਸਪੈਂਸ ਤੋਂ ਪਹਿਲਾਂ ਜਿੰਨਾ ਤੁਸੀਂ ਕਮਾ ਰਹੇ ਹੋ, ਜੇ ਉਹ ਸੈਵਨਟੀ ਫਾਈਵ ਥਾਊਸੈਂਡ ਨੂੰ ਕ੍ਰੋਸ ਕਰਦਾ ਇੱਕ ਸਾਲ ਦੇ ਵਿੱਚ, ਤਾਂ ਤੁਹਾਨੂੰ G S T ਨਾਲ ਵੀ ਰਜਿਸਟਰਡ ਹੋਣਾ ਪੈਂਦਾ। ਜਿਸ ਤੁਹਾਨੂੰ ਇਹ ਜ਼ਰੂਰੀ ਨਹੀਂ ਕਿ ਸ਼ੁਰੂ ਤੋਂ ਹੀ ਰਜਿਸਟਰਡ ਹੋਣਾ ਪਵੇ, ਪਰ ਜਦੋਂ ਹੀ ਤੁਸੀਂ ਕ੍ਰੋਸ ਕਰ ਜਾਂਦੇ ਹੋ ਉਦੋਂ ਤੁਹਾਨੂੰ ਰਜਿਸਟਰਡ ਹੋਣਾ ਪਏਗਾ। ਪਰ ਇਹ ਜਿਹੜੀ ਇਹ ਰੂਲ ਹੈਗਾ ਉਹ ਟੈਕਸੀ 'ਤੇ ਅਤੇ ਊਬਰ ਡਰਾਈਵਿੰਗ 'ਤੇ ਜਾਂ ਸ਼ੇਅਰ ਡਰਾਈਵਿੰਗ ਜਿਹੜੀ ਸ਼ੇਅਰ ਰਾਈਡ ਹੈਗਾ, ਇਹਦੇ 'ਤੇ ਬਿਲਕੁਲ ਡਿਫਰੈਂਟ ਤਰੀਕੇ ਨਾਲ ਲਾਗੂ ਹੁੰਦਾ। ਉਹਨਾਂ ਨੂੰ G S T ਨਾਲ ਰਜਿਸਟਰਡ ਹੋਣਾ ਹੀ ਪੈਂਦਾ, ਚਾਹੇ ਉਹ ਇੱਕ ਡਾਲਰ ਹੀ ਕਮਾਉਣ। ਇਹ ਰਿਕੁਆਇਰਮੈਂਟ ਹੈਗੀ ਆ। ਦੂਸਰਾ ਹੈ ਕਿ ਜੇ ਤੁਹਾਨੂੰ ਲੱਗਦਾ ਕਿ Business ਜਿਹੜਾ ਹੈਗਾ ਉਹ ਥੋੜ੍ਹਾ ਗਰੋਥ ਵਾਲਾ, ਉਹਦਾ ਟਰਨਓਵਰ ਜ਼ਿਆਦਾ ਹੋਏਗਾ ਅਤੇ ਪ੍ਰੋਫਿਟ ਵੀ ਜ਼ਿਆਦਾ ਹੋਏਗਾ, ਪੰਜਾਹ ਸੱਠ ਹਜ਼ਾਰ ਤੋਂ ਜ਼ਿਆਦਾ ਹੋਏਗਾ ਸਾਲ ਦਾ, ਤਾਂ ਫਿਰ ਤੁਹਾਨੂੰ ਅਕਾਊਂਟੈਂਟ ਨੂੰ ਮਿਲਣਾ ਚਾਹੀਦਾ। ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਧਿਆਨ 'ਚ ਰੱਖਣੀਆਂ ਨੇ। ਟੈਕਸ ਨੂੰ ਤੁਸੀਂ ਮਿਨੀਮਾਈਜ਼ ਕਰਨਾ, ਘੱਟ ਤੋਂ ਘੱਟ ਟੈਕਸ ਦੇਣਾ ਕਿਸ ਤਰ੍ਹਾਂ ਦੇ ਸਕਦੇ ਆ। ਤੁਹਾਡੀਆਂ ਐਸਟਸ ਨੇ, ਆਪਣੇ ਨਾਂ 'ਤੇ ਪ੍ਰੋਪਰਟੀ ਹੈ ਜਾਂ ਕਿਸੇ ਹੋਰ ਤਰ੍ਹਾਂ ਦੀਆਂ ਐਸਟਸ ਨੇ ਜਿਨ੍ਹਾਂ ਨੂੰ ਤੁਸੀਂ ਪ੍ਰੋਟੈਕਟ ਕਰਨਾ ਚਾਹੁੰਦੇ ਹੋ। ਸਪੋਜ਼ ਕਰੋ ਤੁਸੀਂ Business ਦੇ ਵਿੱਚ ਕੁਛ ਖਰਾਬ ਗੜਬੜੀ ਹੋ ਜਾਂਦੀ ਆ, ਕੁਛ ਨੁਕਸਾਨ ਹੋ ਜਾਂਦਾ ਕਿਸੇ ਕਲਾਇੰਟ ਦਾ, ਕਿਸੇ ਦਾ ਵੀ। ਕਈ ਵਾਰ ਇੰਸ਼ੋਰੈਂਸ ਕੋਈ ਹਿੱਸੇ ਨੂੰ ਹੀ ਕਵਰ ਕਰ ਪਾਉਂਦੀ ਹੈ, ਕੁਛ ਨਹੀਂ ਕਰ ਪਾਉਂਦੀ।
ਤਾਂ ਤੁਸੀਂ ਲਾਇਬਿਲਿਟੀ ਤੋਂ ਕਿਵੇਂ ਬਚਣਾ, ਕਿ ਤੁਹਾਡੀਆਂ ਪਰਸਨਲ ਐਸੈਟ ਜਾਂ ਤੁਹਾਡਾ ਜਿਹੜਾ ਘਰ-ਬਾਰ ਆ, ਉਹ ਤਾਂ ਨਹੀਂ ਤੁਸੀਂ ਲੂਜ਼ ਕਰ ਦਿਓਗੇ। ਇਹਨਾਂ ਸਾਰੀਆਂ ਚੀਜ਼ਾਂ ਦੇ ਆਨਸਰ ਲੈਣ ਲਈ ਤੁਸੀਂ ਅਕਾਊਂਟੈਂਟ ਨੂੰ ਮਿਲਣਾ ਹੁੰਦਾ। ਅਕਾਊਂਟੈਂਟ ਅਸੈਸ ਕਰਦਾ ਤੁਹਾਨੂੰ ਕਿ ਤੁਹਾਡੇ ਗੋਲਸ ਕੀ ਨੇ, ਕਿੰਨੀ ਇਨਕਮ ਹੋਏਗੀ, ਕਿੰਨਾ ਐਸਟੀਮੇਟ ਟੈਕਸ ਹੋਏਗਾ, ਉਹਨੂੰ ਕਿਵੇਂ ਸੇਵ ਕਰਨਾ, ਤੁਹਾਡੀਆਂ ਐਸੈਟਸ ਕਿਵੇਂ ਪ੍ਰੋਟੈਕਟ ਕਰਨੀਆਂ ਨੇ। ਇਹ ਸਾਰੀਆਂ ਕੁਐਸਚਨ ਦੇ ਜਦੋਂ ਉਹ ਆਨਸਰ ਸੁਣੇਗਾ ਤੁਹਾਡੇ ਤੋਂ, ਤੁਹਾਡੇ ਨਾਲ ਡਿਸਕਸ਼ਨ ਹੋਏਗੀ, ਉਸ ਉਹ ਬਾਅਦ 'ਚ ਡਿਸਾਈਡ ਹੁੰਦਾ ਕਿ ਕਿਹੜਾ ਬਿਜ਼ਨਸ ਸਟਰਕਚਰ ਤੁਹਾਡੇ ਲਈ ਬੈਸਟ ਹੈਗਾ, ਕੰਪਨੀ ਜਾਂ ਟਰਸਟ ਜਿਹੜੇ ਮੇਨ ਹੈਗੇ ਆ, ਜਾਂ ਫਿਰ ਕਿਸੇ ਹੋਰ ਤਰੀਕੇ ਦਾ, ਜਿਵੇਂ ਕਈ ਹੋਰ ਸਟਰਕਚਰ ਆ ਜਾਂਦੇ, ਜਿੱਦਾਂ ਬਕਟ ਕੰਪਨੀ ਵਗੈਰਾ ਆ ਜਾਂਦੇ ਆ, ਹਾਈ ਲੈਵਲ ਦੇ ਸਟਰਕਚਰ। ਤਾਂ ਮੋਸਟਲੀ ਜਿਹੜਾ ਬਿਜ਼ਨਸ ਸਟਰਕਚਰ ਇੱਕ ਆਮ ਇਨਸਾਨ ਨੂੰ ਚਾਹੀਦਾ ਹੁੰਦਾ, ਉਹ ਜ਼ਿਆਦਾਤਰ Sole Trader, ਪਾਰਟਨਰਸ਼ਿਪ, ਕੰਪਨੀ ਜਾਂ ਟਰਸਟ 'ਚੋਂ ਚੂਜ਼ ਕਰਦੇ। ਜ਼ਿਆਦਾ ਕਾਮਨ ਜਿਹੜੇ ਬਿਜ਼ਨਸ ਸਟਰਕਚਰ ਨੇ ਆਸਟ੍ਰੇਲੀਆ ਦੇ ਵਿੱਚ। ਡਿਪੈਂਡ ਕਰਦਾ ਕਿ ਤੁਹਾਡੇ ਇਨਕਮ ਕਿਹੜੇ ਬਰੈਕਟ ਦੇ ਵਿੱਚ ਫੋਲੋ ਫਲੋ ਕਰੇਗੀ, ਕਿੰਨੀਆਂ ਐਸੈਟਸ ਪ੍ਰੋਟੈਕਟ ਕਰਨੀਆਂ, ਫੈਮਿਲੀ ਸਟਰਕਚਰ ਕੀ ਹੈ, ਐਂਡ ਗੋਲ ਕੀ ਹੈ, ਰਿਟਾਇਰਮੈਂਟ ਜਾਂ ਕਹਿ ਲਓ ਤੁਸੀਂ ਬਿਜ਼ਨਸ ਨੂੰ ਕਿਸ ਹੱਦ ਤੱਕ ਲੈ ਕੇ ਜਾਣਾ ਚਾਹੁੰਦੇ ਹੋ, ਕਿੱਥੇ ਲੈ ਕੇ ਜਾਣਾ ਚਾਹੁੰਦੇ ਆ। ਇਹ ਸਾਰੀਆਂ ਚੀਜ਼ਾਂ 'ਤੇ ਡਿਪੈਂਡ ਕਰਦਾ ਕਿ ਕਿਹੜਾ ਸਟਰਕਚਰ ਕਰੈਕਟ ਹੈਗਾ। ਕਿਉਂਕਿ ਜਦੋਂ ਅਸੀਂ ਬਿਜ਼ਨਸ ਸੈੱਟ ਕਰਦੇ ਹਾਂ, ਕਾਹਲੀ ਕਾਹਲੀ 'ਚ ਅਸੀਂ ਆਪਣੇ A B N 'ਤੇ ਹੀ ਚਲਾ ਲੈਂਦੇ ਹਾਂ, ਪਰ ਬਾਅਦ 'ਚ ਪਤਾ ਲੱਗਦਾ ਕਿ ਟੈਕਸ ਦਾ ਬਰੈਕਟ ਹੀ ਬੜਾ ਵੱਡਾ ਹੋ ਗਿਆ। ਜੇ ਪ੍ਰੋਫਿਟ, ਜੇ ਮੈਂ ਕਹੂੰਗੀ ਪੰਜਾਹ ਸੱਠ ਤੋਂ ਉੱਤੇ ਹੈ ਨਾ, ਪੰਜਾਹ ਸੱਠ ਹਜ਼ਾਰ ਡਾਲਰ ਤੋਂ ਉੱਪਰ ਆ, ਤਾਂ ਤੁਹਾਨੂੰ ਜਿਹੜਾ Sole Trader ਆ ਉਹ ਕਾਫੀ ਕੋਸਟਲੀ ਮਿਸਟੇਕ ਹੋ ਸਕਦੀ ਹੈ, ਕਿਉਂਕਿ ਕੰਪਨੀ ਜਿਹੜੀ ਹੈਗੀ ਹੈ ਟੈਕਸ ਰੇਟ ਉਹਦਾ ਫਿਕਸਡ ਹੈਗਾ, ਅਤੇ ਜਿਹੜਾ Sole Trader ਜਾਂ ਪਰਸਨਲ ਨਾਮ 'ਤੇ ਤੁਸੀਂ A B N ਰੱਖਦੇ ਆ, ਇਹਦਾ ਮਾਰਜਨਲ ਰੇਟ ਹੈਗਾ, ਬਰੈਕਟ ਦੇ ਹਿਸਾਬ ਨਾਲ ਵੱਧਦਾ ਰਹਿੰਦਾ। ਅਤੇ ਜ਼ਰੂਰ ਕਰੋ ਕਿ ਆਪਣੇ ਅਕਾਊਂਟੈਂਟ ਨਾਲ ਜ਼ਰੂਰ ਕੰਟੈਕਟ ਕਰੋ। ਸਭ ਤੋਂ ਪਹਿਲਾਂ ਜੇ ਤੁਸੀਂ Sole Trader ਦਾ ਬਿਜ਼ਨਸ ਚਲਾਉਂਦੇ ਹੋ, ਤੁਹਾਨੂੰ A B N registered ਕਰਨਾ ਪੈਂਦਾ। G S T ਦੀ ਰਜਿਸਟ੍ਰੇਸ਼ਨ ਜੇ ਤੁਸੀਂ ਟੈਕਸੀ ਜਾਂ ਸ਼ੇਅਰ ਰਾਈਡ ਦੇ ਵਿੱਚ ਹੈਗੇ ਹੋ ਤਾਂ ਲੈਣੀ ਪੈਂਦੀ ਹੈ। ਨਹੀਂ ਤੁਹਾਡੇ ਲਈ ਕੋਈ ਰਿਕੁਆਇਰਮੈਂਟ ਨਹੀਂ ਹੈ, ਜਿੰਨੀ ਦੇਰ ਤੁਹਾਡਾ ਟਰਨਓਵਰ ਜਿਹੜਾ ਗਰੋਸ ਇਨਕਮ ਸੈਵਨਟੀ ਫਾਈਵ ਥਾਊਸੈਂਡ ਨੂੰ ਕ੍ਰੋਸ ਨਹੀਂ ਕਰਦੀ। ਫਿਰ ਤੁਸੀਂ ਅਗਰ ਤੁਸੀਂ ਵਰਕਰ ਹਾਇਰ ਕਰ ਰਹੇ ਹੋ ਤਾਂ ਤੁਹਾਨੂੰ ਪੀ ਏ ਵਾਈ ਜੀ ਹੋਲਡਿੰਗ ਲਈ ਵੀ ਰਜਿਸਟਰਡ ਹੋਣਾ ਪੈਂਦਾ, ਅਤੇ ਹੋਰ ਕਈ ਤਰ੍ਹਾਂ ਦੇ ਟੈਕਸ ਨੇ, ਮੇਨ ਜਿਹੜੇ ਇਹੀ ਨੇ G S T, goods and service tax, P A Y G holding, income tax ਹੈ, ਅਤੇ ਪੇਰੋਲ ਟੈਕਸ ਆਉਂਦਾ, ਉਹ ਵੱਡੀ ਕੰਪਨੀਜ਼ ਦੇ ਲਈ ਆਉਂਦਾ। ਕਿਸੇ ਦਿਨ ਫੇਰ ਗੱਲ ਕਰਾਂਗੇ ਇਸ ਵਿਸ਼ੇ 'ਤੇ। ਜੇ ਤੁਹਾਨੂੰ ਅਕਾਊਂਟੈਂਟ ਦੀ ਜ਼ਰੂਰਤ ਹੈ ਆਸਟ੍ਰੇਲੀਆ ਦੇ ਵਿੱਚ ਤੁਹਾਡੇ ਛੋਟੇ ਬਿਜ਼ਨਸ ਲਈ ਜਾਂ ਪਰਸਨਲ ਟੈਕਸ ਲਈ, ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਤੁਸੀਂ ਮੈਨੂੰ ਮੈਸੇਜ ਭੇਜ ਸਕਦੇ ਹੋ ਈਮੇਲ ਦੇ ਉੱਤੇ, ਤਾਂ ਮੈਂ ਤੁਹਾਨੂੰ ਕਾਲ ਕਰ ਲਵਾਂਗੀ। ਆਪਣਾ ਨੰਬਰ ਜ਼ਰੂਰ ਸ਼ੇਅਰ ਕਰਿਓ ਪਲੀਜ਼, ਸਿਰਫ ਉਹ ਹੀ ਕਾਲ ਕਰਿਓ ਜਿਹੜੇ ਆਸਟ੍ਰੇਲੀਆ 'ਚ ਨੇ। ਮੈਂ ਆਸਟ੍ਰੇਲੀਆ ਤੋਂ ਬਾਹਰ ਕਿਸੇ ਦੀ ਹੈਲਪ ਨਹੀਂ ਕਰ ਸਕਦੀ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਅਤੇ ਤੁਸੀਂ ਵੇਖ ਰਹੇ ਹੋ ਜੇ Jdhaliwal Talks. ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਜੇ Jdhaliwal Talks ਨੂੰ ਫੋਲੋ ਕਰ ਸਕਦੇ ਹੋ YouTube, Instagram, TikTok 'ਤੇ। ਅਤੇ ਇੱਕ ਮੇਰੀ ਹੋਰ ਰਿਕੁਐਸਟ ਹੈ, ਮੈਂ ਕਿਸੇ ਨੂੰ ਪ੍ਰਾਈਵੇਟ ਮੈਸੇਜ ਨਹੀਂ ਕਰਦੀ ਇਹ ਕਹਿ ਕੇ ਕਿ ਤੁਸੀਂ ਮੇਰੇ ਥਰੂ ਟਰੇਡ ਕਰੋ। ਮੈਂ ਕੋਈ ਟਰੇਡ ਨਹੀਂ ਕਰਦੀ।
ਸਿਰਫ ਇਨਫੋਰਮੇਸ਼ਨ ਦਿੰਦੀ ਹਾਂ, ਨਾ ਹੀ ਮੈਂ ਕੋਈ ਪ੍ਰੋਡਕਟ ਵੇਚਦੀ ਹੈਗੀ ਹਾਂ, ਕਿਸੇ ਦੇ ਪ੍ਰੋਡਕਟ ਨੂੰ ਪ੍ਰਮੋਟ ਨਹੀਂ ਕਰਦੀ। ਕੁਛ ਕੁ ਲੋਕ ਮੇਰਾ ਫੇਕ ਪ੍ਰੋਫਾਈਲ ਬਣਾ ਕੇ ਲੋਕਾਂ ਨਾਲ ਕੰਟੈਕਟ ਕਰ ਰਹੇ ਨੇ ਕਿ ਤੁਸੀਂ ਟਰੇਡਿੰਗ ਕਰੋ, ਅਸੀਂ ਤੁਹਾਡਾ ਪੈਸਾ ਦੁੱਗਣਾ ਕਰਾਂਗੇ। ਬਚੋ ਐਸੇ ਲੋਕਾਂ ਤੋਂ। ਜਦੋਂ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਮੈਸੇਜ ਆਉਂਦਾ ਤਾਂ ਤੁਸੀਂ ਪਹਿਲਾਂ ਇਹ ਸਮਝਣਾ ਕਿ ਆਪਣਾ ਹੀ ਪੈਸਾ ਡਬਲ ਕਰ ਲਓ, ਉਹੀ ਬਹੁਤ ਹੈ। ਕੋਈ ਕਿਸੇ ਦਾ ਪੈਸਾ ਡਬਲ ਨਹੀਂ ਕਰ ਸਕਦਾ, ਕੋਈ ਕਿਸੇ ਨੂੰ ਪੈਸਾ ਕਮਾ ਕੇ ਨਹੀਂ ਦੇ ਸਕਦਾ। ਥੋੜ੍ਹੀ ਜਿਹੀ ਕਾਮਨ ਸੈਂਸ ਵਰਤੀਏ, ਐਸੇ ਮੈਸੇਜ ਦਾ ਜਵਾਬ ਨਾ ਦਿਓ ਤਾਂ ਬੈਟਰ ਆ। ਉਹ ਅਕਾਊਂਟ ਮੇਰੇ ਨਹੀਂ ਨਾ। ਸਤਿ ਸ਼੍ਰੀ ਅਕਾਲ, ਆਪਾਂ ਮਿਲਦੇ ਹਾਂ ਅਗਲੇ ਹਫਤੇ ਅਗਲੀ ਵੀਡੀਓ 'ਚ।